ਆਰਤੀ ਬੋਲ ਦੋ।
ਆਪਣੇ ਪੀ ਬੀ ਬੱਤੀ ਐਫ ਜੀ ਬਾਈ ਤੀਹ ਸਪਲੈਂਡਰ ਪਲੱਸ ਅਤੇ ਉਹਦੀ ਬੈਕ ਲਾਈਟ 'ਤੇ ਪੰਮਾ ਜਰਮਨੀ ਲਿਖਿਆ ਆ।
ਹੂੰ
ਅਤੇ ਜੇ ਕਿਸੇ ਮੇਰੇ ਭਰਾ ਨੂੰ ਮਿਲਦਾ ਜਾਂ ਕਿੱਦਾਂ ਤਾਂ ਸਾਡੇ ਨਾਲ ਸੰਪਰਕ ਕਰਨ ਨੜਿਨਵੇਂ ਇੱਕ ਛਿਆਲੀ ਚੁਰਾਨਵੇਂ ਤਿੰਨ ਇਕਹੱਤਰ।
ਦੁਆਰਤੀ
ਇਹ ਆ ਮਿਲਿਆ ਹੀ ਆ ਭਾਈ, ਉਹ ਪੰਮਾ ਜਰਮਨੀ ਲਿਖਿਆ ਆ।
ਕਹਿੰਦੇ ਕਿ ਇਨਸਾਫ ਇਨਸੂਫ ਦਾ ਦਾ ਪਤਾ ਨਹੀਂ, ਪਰ ਦਾਵਾ ਇਨਸਾਫ ਦਾ ਕੜ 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 ਕਰਦਾ ਹੈ। ਜਿਸ ਵਿਅਕਤੀ ਦਾ ਸਰਮਾਇਆ ਸੀਸੀਟੀਵੀ ਕੈਮਰੇ ਮੂਹਰੋਂ ਚੱਕ ਹੋ ਜਾਵੇ, ਉਸ ਨੂੰ ਤਾਂ ਹਰ ਮੌਸਮ ਪਤਝੜ ਲੱਗਦਾ ਹੈ, ਹਰ ਮੌਸਮ ਪਤਝੜ ਲੱਗਦਾ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਸਿਵਲ ਹਸਪੀਟਲ ਵਿਖੇ ਮੌਜੂਦ ਹੈ ਔਰ ਸਾਡੇ ਨਾਲ ਵੀਰ ਸੰਜੀਵ ਜੀ ਮੌਜੂਦ ਨੇ, ਸਲੋ ਪਿੰਡ ਦੇ ਵਾਸੀ ਨੇ। ਪਰਸੋਂ ਇਹਨਾਂ ਦਾ ਮੋਟਰਸਾਈਕਲ ਜਿਹੜਾ ਆ ਇੱਥੋਂ ਚੱਕ ਹੋਇਆ ਸਿਵਲ ਹਸਪੀਟਲ ਦੇ ਅੰਦਰੋਂ ਔਰ ਸੀਸੀਟੀਵੀ ਕੈਮਰੇ ਦੇ ਬਿਲਕੁਲ ਥੱਲਿਓਂ ਜਿਹੜਾ ਆ ਮੋਟਰਸਾਈਕਲ ਚੱਕ ਹੋਇਆ। ਪਰਸੋਂ ਤੋਂ ਹੀ ਇਹ ਜੱਦੋ-ਜਹਿਦ ਕਰ ਰਹੇ ਆ, ਕੋਸ਼ਿਸ਼ ਕਰ ਰਹੇ ਆ ਕਿ ਸੀਸੀਟੀਵੀ ਕਢਾਈ ਜਾਵੇ, ਮੋਟਰਸਾਈਕਲ ਦਾ ਕੁਝ ਅਤਾ ਪਤਾ ਲੱਗੇ। ਉਸੇ ਵੇਲੇ ਇਹਨਾਂ ਦੀ ਇਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜੀ ਕੰਪਲੇਂਟ ਦਿੱਤੀ ਜਾਂਦੀ ਆ, ਲੇਕਿਨ ਅੱਜ ਜਾ ਕੇ ਤਕਰੀਬਨ ਤੀਹ ਪੈਂਤੀ ਘੰਟਿਆਂ ਬਾਅਦ ਜਾ ਕੇ ਇਹਨਾਂ ਦੀ ਸੀਸੀਟੀਵੀ ਫੁਟੇਜ ਮਿਲਦੀ ਹੈ, ਇਹਨਾਂ ਦੇ ਜਿਹੜਾ ਮੋਟਰਸਾਈਕਲ ਚੋਰੀ ਹੋਇਆ। ਤਾਂ ਮੈਂ ਇਹ ਇੰਨੀ ਗੱਲ ਜ਼ਰੂਰ ਕਹਾਂਗਾ ਕਿ ਆਲੇ ਦੁਆਲੇ ਲਾਈਟਾਂ ਜਗਦੀਆਂ ਕਿ ਨਹੀਂ ਜਗਦੀਆਂ, ਜਾਂ ਕਿਸ ਦੇ ਦਿਮਾਗ ਦੀ ਬੱਤੀ ਜਲਦੀ ਹੈ ਕਿ ਨਹੀਂ ਜਲਦੀ, ਸਾਨੂੰ ਨਹੀਂ ਪਤਾ, ਲੇਕਿਨ ਚੋਰਾਂ ਦੀ ਬੱਤੀ ਜਿਹੜੀ ਹਮੇਸ਼ਾ ਜਗਦੀ ਰਹਿੰਦੀ। ਚੋਰ ਹਮੇਸ਼ਾ ਸਰਗਰਮ ਨੇ, ਚੋਰ ਬਹੁਤ ਚੁਸਤ ਨੇ, ਬਾਕੀ ਕੰਮ ਸਾਰਾ ਸੁਸਤ ਆ ਔਰ ਜੇ ਸਵਾਲ ਪੁੱਛ ਲਓ ਫਿਰ ਹੱਥ ਖਾਲੀ ਆ। ਕੱਲ੍ਹ ਵੀ ਸਾਡੀ ਹਸਪੀਟਲ ਦੇ ਪ੍ਰਸ਼ਾਸਨ ਨਾਲ ਗੱਲਬਾਤ ਹੁੰਦੀ ਹੈ, ਪੁਲਿਸ ਮੁਲਾਜ਼ਮਾਂ ਨਾਲ ਗੱਲਬਾਤ ਹੁੰਦੀ ਹੈ ਕਿ ਇਹਨਾਂ ਦੀ ਸੀਸੀਟੀਵੀ ਫੁਟੇਜ ਇਹਨਾਂ ਨੂੰ ਕਢਾ ਕੇ ਦਿੱਤੀ ਜਾਵੇ ਤਾਂ ਜੋ ਚੋਰਾਂ ਦਾ ਪਤਾ ਲੱਗ ਸਕੇ। ਅੱਜ ਉਸ ਗੱਲ ਤੋਂ ਚੌਵੀ ਘੰਟੇ ਬਾਅਦ ਜਾ ਕੇ ਸੀਸੀਟੀਵੀ ਫੁਟੇਜ ਆਉਂਦੀ ਹੈ। ਹੁਣ ਚੋਰ ਨੂੰ ਕੀ ਫੜਾਂਗੇ, ਹੁਣ ਚੋਰ ਨੂੰ ਕਿੱਥੋਂ ਫੜਾਂਗੇ? ਕਿਉਂਕਿ ਕਈ ਵੇਲੇ ਕਿਹਾ ਜਾਂਦਾ ਕਿ ਤੁਸੀਂ ਵੀਡੀਓ ਪਾ ਦਿੱਤੀ ਤਾਂ ਜੀ ਚੋਰ ਕਿਤੇ ਉਹਨੂੰ ਪਤਾ ਨਾ ਲੱਗ ਜਾਵੇ, ਅਲਰਟ ਨਾ ਹੋ ਜਾਵੇ, ਕਿਤੇ ਭੱਜ ਨਾ ਜਾਵੇ। ਹੁਣ ਤਾਂ ਇੱਦਾਂ ਲੱਗਦਾ ਕਿ ਚੋਰ ਆਪ ਭਜਾ ਦਿੱਤਾ ਕਿ ਜਿੱਥੇ ਮਰਜ਼ੀ ਚੱਲ ਜਾ ਤੂੰ। ਹੁਣ ਤਾਂ ਮੋਟਰਸਾਈਕਲ ਉਹਨੇ ਵੇਚ ਦਿੱਤਾ ਹੋਣਾ, ਸਮਾਨ ਕੱਢ ਕੁੱਢ ਕੇ ਵੇਚ ਦਿੱਤਾ ਹੋਣਾ। ਇੱਕ ਬੰਦਾ ਪਰਸੋਂ ਤੋਂ ਤੜਫ ਰਿਹਾ ਕਿ ਮੇਰਾ ਮੋਟਰਸਾਈਕਲ ਚੋਰੀ ਹੋਇਆ, ਮੈਨੂੰ ਸੀਸੀਟੀਵੀ ਦਿਖਾ ਦਿਓ, ਮੇਰੀ ਕੰਪਲੇਂਟ ਤੇ ਤੁਸੀਂ ਕਾਰਵਾਈ ਕਰ ਦਿਓ। ਤੀਜੇ ਦਿਨ ਜਾ ਕੇ, ਪਰਸੋਂ ਮੋਟਰਸਾਈਕਲ ਚੋਰੀ ਹੋਇਆ, ਅੱਜ ਤੀਜੇ ਦਿਨ ਜਾ ਕੇ ਸੀਸੀਟੀਵੀ ਫੁਟੇਜ ਮਿਲਦੀ ਹੈ। ਉਹਦੇ ਲਈ ਵੀ ਅਸੀਂ ਵੀ ਫੋਨ ਕੀਤੇ ਆ, ਇਹਨਾਂ ਨੇ ਕੋਸ਼ਿਸ਼ਾਂ ਕੀਤੀਆਂ, ਤਾਂ ਜਾ ਕੇ ਤੀਜੇ ਦਿਨ ਫੁਟੇਜ ਨਿਕਲਦੀ ਆ। ਹੁਣ ਚੋਰ ਨੂੰ ਕਿੱਥੋਂ ਫੜਾਂਗੇ? ਚੋਰ ਕਿਤੇ ਲੁਕਣ ਮੀਟੀ ਖੇਲ ਕੇ ਇੱਥੇ ਆਂਢ ਗੁਆਂਢ 'ਚ ਲੁਕਿਆ, ਜਾ ਕੇ ਉਹਨੂੰ ਧੱਫਾ ਲਾ ਦੇਣਾ। ਤਾਂ ਇਹ ਬਹੁਤ ਬੜੀ ਔਖੀ ਘੜੀ ਹੈ। ਔਰ ਕੱਲ੍ਹ ਮੇਰੇ ਖਿਆਲ ਇੱਕ ਹੋਰ ਮੋਟਰਸਾਈਕਲ ਚੱਕ ਹੋਇਆ।
ਹਾਂਜੀ, ਸ਼ਾਮੀ।
ਹਾਂ, ਫਿਰ ਜੇ ਬੋਲੋ ਤਾਂ ਕਹਿਣਾ ਬੋਲਦੇ ਆ। ਹੁਣ ਮਾੜੀ ਸਿਚੁਏਸ਼ਨ ਸਮਝਾ ਦਿਓ ਜੀ।
ਹਾਂਜੀ, ਆਪਾਂ ਨਾ ਕੰਮ ਤੋਂ ਮੈਂ ਘਰ ਗਿਆ ਅਤੇ ਸਾਡੀ ਇੱਥੇ ਬੇਟੀ ਦੀ ਬੇਟੀ ਦਾਖਲ ਸੀਗੀ ਅਤੇ ਭਾਜੀ ਉਹਨਾਂ ਨੇ ਕਿਹਾ ਵੀ ਇੱਦਾਂ ਇੱਦਾਂ ਕਰਕੇ ਵੀ ਮੈਂ ਰੋਟੀ ਦੇਣ ਜਾਣਾ।
ਹੂੰ ਹੂੰ ਹੂੰ
ਇਹ ਉਡੀਕ ਰਹੇ ਸੀ ਆਪ ਸਾਡੇ ਚਾਚੇ ਦੇ ਮੁੰਡੇ ਨੂੰ ਵੀ ਉਹਦਾ ਮੈਂ bike ਲੈ ਜਾਵਾਂ।
ਹੂੰ
ਮੈਂ ਕਿਹਾ ਚੱਲ ਕੋਈ ਨਹੀਂ, ਤੂੰ ਮੇਰਾ ਲੈ ਜਾ।
ਹੂੰ
ਅਤੇ ਕਹਿੰਦੇ ਚੱਲ ਕੋਈ ਗੱਲ ਨਹੀਂ। ਅਤੇ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਕਿਹਾ ਇੱਕ ਜਣਾ ਕੋਲ ਰਿਹੋ ਵੀ ਚੱਕ ਬਹੁਤ ਹੁੰਦੇ ਮੋਟਰਸਾਈਕਲ ਉੱਥੋਂ। ਅਤੇ ਕਹਿੰਦੇ ਕੋਈ ਗੱਲ ਨਹੀਂ।
ਸਮਝਾ ਕੇ ਭੇਜਿਆ।
ਹਾਂਜੀ ਹਾਂਜੀ।
ਹੂੰ
ਉਹ ਅੱਧੇ ਘੰਟੇ ਬਾਅਦ ਜੀ ਮੈਂ ਫਿਰ ਫੋਨ ਕੀਤਾ ਇਹਨਾਂ ਨੂੰ, ਮੈਂ ਵੀ ਇੱਦਾਂ ਇੱਦਾਂ ਕਰਕੇ ਮਾੜਾ ਜਿਹਾ ਆਇਓ ਜਲਦੀ। ਮੈਨੂੰ ਆਪਣਾ ਫਿਕਰ ਸੀਗਾ ਵੀ ਕਿਤੇ ਮੋਟਰਸਾਈਕਲ ਚੱਕ ਨਾ ਹੋ ਜਾਵੇ, ਅਤੇ ਬਾਅਦ 'ਚ ਫਿਰ ਨਹੀਂ ਫੋਨ ਕੀਤਾ ਮੈਨੂੰ।
ਸੋਚੇ ਪਹਿਲਾਂ ਨੈਗੇਟਿਵ ਰੱਖ ਲਈ ਹੈ।
ਹਾਂਜੀ ਹਾਂਜੀ ਹਾਂਜੀ। ਅਤੇ ਫਿਰ ਇਹਨਾਂ ਨੂੰ ਮੈਂ ਫੋਨ ਕੀਤਾ, ਇਹ ਕਹਿੰਦੇ ਨੰਬਰ ਦੱਸੋ ਆਪਣਾ ਕਿੰਨਾ ਆ ਮੋਟਰਸਾਈਕਲ ਦਾ, ਵੀ ਮੈਨੂੰ ਮੋਟਰਸਾਈਕਲ ਨਹੀਂ ਲੱਭਦਾ। ਮੈਂ ਕਿਹਾ ਪੀ ਬੀ ਬੱਤੀ ਐਫ ਬਾਈ ਤੀਹ ਨੰਬਰ ਆ, ਵੀ ਇੱਦਾਂ ਇੱਦਾਂ ਕਰਕੇ। ਕਹਿੰਦੇ ਵੀ ਤੁਸੀਂ ਆਓ, ਅਤੇ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਭਾਈ, ਤੁਹਾਡਾ ਹੀ ਫੋਨ ਆਇਆ ਸੀਗਾ। ਅਤੇ ਚਲੋ ਹਾਂਜੀ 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 ਤੁਹਾਡਾ ਵੀ ਕਾਫੀ ਵਾਰੀ ਫੋਨ ਆਇਆ ਸੀਗਾ ਮੈਨੂੰ ਵੀ ਇੱਦਾਂ ਦਾ।
ਮੈਨੂੰ ਤਾਂ ਪਰਸੋਂ ਸਵੇਰੇ ਰਾਤ ਨੂੰ ਮਿਲੇ, ਮੈਂ ਇਹਨਾਂ ਨੂੰ ਕਿਹਾ ਕੰਪਲੇਂਟ ਲਿਖਾਓ ਕਿਉਂਕਿ ਫਾਰਮੈਲਿਟੀਜ਼ ਕਰਨੀਆਂ ਪੈਂਦੀਆਂ ਹਨਾ। ਮੈਂ ਕੱਲ੍ਹ ਤੋਂ ਤੁਹਾਡੇ ਰਾਬਤੇ 'ਚ ਆ ਜੀ।
ਹਾਂਜੀ ਹਾਂਜੀ ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਅਤੇ ਇੱਧਰ ਅਤੇ ਤੁਸੀਂ ਵੀ ਕਾਫੀ ਸਾਡਾ ਸਾਥ ਦਿੱਤਾ, ਅਤੇ ਬਾਅਦ ਦੇ ਵਿੱਚ ਅਸੀਂ ਵੀ ਤਾਂ ਚਲੋ ਪਰੇਸ਼ਾਨ ਹੀ ਆ, ਤੁਹਾਨੂੰ ਪਤਾ ਹੀ ਆ, ਮਾੜਾ ਬੰਦਾ।
ਮੈਂ ਸਮਝਦਾ ਹੀ, ਦੇਖੋ ਇਹ ਭਾਜੀ ਹੁਣੀ ਹਮੇਸ਼ਾ ਹਰ ਇੱਕ ਦੇ ਕੰਮ ਆਉਂਦੇ ਆ, ਸਾਡਾ ਭਰਾ ਆ। ਦੋ ਦਿਹਾੜੀਆਂ ਟੁੱਟ ਗਈਆਂ, ਉੱਤੋਂ ਚੀਜ਼ ਜਿਹੜੀ ਕੋਈ ਚੱਕ ਕੇ ਲੈ ਗਿਆ, ਗਰੀਬ ਬੰਦੇ ਨੇ ਕਿੱਥੋਂ ਲੈਣੀ ਆ। ਦੇਖੋ ਮਦਦ ਕੀਤੀ ਭਾਜੀ ਹੁਣਾਂ ਦੀ ਕਿ ਜਾ ਜਾ ਕੇ ਤੂੰ ਆਪਣਾ ਟਾਈਮ ਸਾਰ। ਉਹ ਕਿਸ ਦਾ ਟਾਈਮ ਸਾਰਦੇ ਸੀ, ਅੱਜ ਇਹਨਾਂ ਦਾ ਮੋਟਰਸਾਈਕਲ ਨਹੀਂ ਮਿਲ ਰਿਹਾ। ਇਹਨਾਂ ਦਾ ਟਾਈਮ ਸਾਰਨ ਲਈ ਕੋਈ ਨਹੀਂ ਅੱਗੇ ਆਇਆ। ਮੇਰਾ ਖਿਆਲ ਇਹ ਇਹ ਜਿੱਥੇ ਕੰਮ ਕਰ ਇਹਨਾਂ ਦੇ ਕਾਰ ਪਾਰਕਿੰਗ 'ਚ ਕੰਮ ਕਰਦੇ ਆ।
ਪਾਰਕਿੰਗ
ਨੰਬਰ ਇੱਕ ਵਾਰੀ ਦੁਬਾਰਾ ਬੋਲ ਦਿਓ।
ਆਪਣੇ ਪੀ ਬੀ ਬੱਤੀ ਐਫ ਜੀ ਬਾਈ ਤੀਹ ਸਪਲੈਂਡਰ ਪਲੱਸ, ਅਤੇ ਉਹਦੀ ਬੈਕ ਲਾਈਟ 'ਤੇ ਪੰਮਾ ਜਰਮਨੀ ਲਿਖਿਆ ਆ।
ਹੂੰ ਹੂੰ ਹੂੰ
ਅਤੇ ਜੇ ਕਿਸੇ ਮੇਰੇ ਭਰਾ ਨੂੰ ਮਿਲਦਾ ਜਾਂ ਕਿੱਦਾਂ ਅਤੇ ਸਾਡੇ ਨਾਲ ਸੰਪਰਕ ਕਰਨ, ਨੜਿਨਵੇਂ ਇੱਕ ਛਿਆਲੀ ਚੁਰਾਨਵੇਂ ਤਿੰਨ ਇਕਹੱਤਰ।
ਹੂੰ ਦੁਬਾਰਾ ਬੋਲ ਦਿਓ ਜੀ।
ਪੀ ਬੀ ਬੱਤੀ ਐਫ ਬਾਈ ਤੀਹ, ਬੈਕ ਲਾਈਟ ਦੇ ਉੱਪਰ ਪੰਮਾ ਜਰਮਨੀ ਇੰਗਲਿਸ਼ ਵਿੱਚ ਲਿਖਿਆ ਆ।
ਹੂੰ ਹੂੰ ਤੇ ਆਪਣਾ ਨਾਮ ਨੰਬਰ ਬੋਲ ਦਿਓ, ਫੋਨ ਨੰਬਰ।
ਫੋਨ ਨੰਬਰ ਹੈਗਾ ਜੀ ਨੜਿਨਵੇਂ ਇੱਕ ਛਿਆਲੀ ਚੁਰਾਨਵੇਂ ਤਿੰਨ ਇਕਹੱਤਰ।
ਹੂੰ
ਅਤੇ ਬਾਕੀ ਤੁਹਾਨੂੰ ਨਾਂ ਦਾ ਮੇਰਾ ਪਤਾ ਹੀ ਆ, ਸੰਜੀਵ ਪੱਟੀ, ਪਿੰਡ ਸਲੋਹ ਆ।
ਜੀ ਜੀ
ਅਤੇ ਬਾਕੀ ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਨਹੀਂ ਨਹੀਂ ਕੋਈ ਗੱਲ ਨਹੀਂ ਭਾਈ, ਜਦੋਂ ਮਿਲੂਗਾ ਉਦੋਂ ਉਦੋਂ ਮਿਹਰਬਾਨੀ, ਹੱਲੇ ਨਹੀਂ। ਔਰ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਸਾਡੇ ਭਰਾ ਦੀ ਮਦਦ ਕਰਨੀ ਹੈ ਜੀ, ਬਹੁਤ ਤਕਲੀਫ 'ਚ ਹੈ, ਦੋ ਦਿਹਾੜੀਆਂ ਟੁੱਟ ਗਈਆਂ। ਵੀਰ ਕਦੀ ਕਿਸੇ ਨੂੰ ਫੋਨ ਕਰਦਾ, ਕਦੀ ਕਿਸੇ ਨੂੰ ਫੋਨ ਕਰਦਾ, ਕੋਈ ਬਾਂਹ ਨਹੀਂ ਫੜ ਰਿਹਾ। ਤਸਵੀਰਾਂ ਨਾਲ ਦੀ ਨਾਲ ਸਕਰੀਨ ਤੇ ਚੱਲ ਰਹੀਆਂ। ਜੇ ਤੁਸੀਂ ਇਸ ਚੋਰ ਨੂੰ ਪਛਾਣਦੇ ਹੋ, ਤੁਹਾਡੇ ਪਿੰਡ ਦਾ, ਤੁਹਾਡੇ ਮੁਹੱਲੇ ਦਾ, ਤੁਹਾਡੇ ਆਂਢ ਗੁਆਂਢ ਦਾ, ਜ਼ਰੂਰ ਸੰਪਰਕ ਕਰਿਓ। ਬਣਦਾ ਸਰਦਾ ਜੋ ਸਾਡੇ ਵੱਲੋਂ ਸਨਮਾਨ ਵਜੋਂ ਤੁਹਾਡਾ ਸਤਿਕਾਰ ਹੋਏਗਾ ਅਸੀਂ ਕਰਾਂਗੇ, ਆਪਣੇ ਵੱਲੋਂ ਕਰਾਂਗੇ। ਅਸੀਂ ਵੀਰ ਦੀ ਮਦਦ ਕਰਨੀ ਹੈ। ਤੇ ਜਿਹੜੇ ਚੋਰ ਦੇਖ ਰਹੇ ਆ, ਸਤਿਕਾਰਯੋਗ ਚੋਰ, ਉਹਨਾਂ ਨੂੰ ਹੀ ਕਹਿਣਾ ਪੈਣਾ ਕਿਉਂਕਿ ਬਹੁਤ ਚੁਸਤ ਨੇ। ਕਿਉਂਕਿ ਕੱਲ੍ਹ ਵੀ ਇੱਥੋਂ ਮੇਰੇ ਖਿਆਲ ਹੋਰ ਮੋਟਰਸਾਈਕਲ ਚੱਕੋ ਹੈ ਨਾ।
ਹਾਂਜੀ, ਸ਼ਾਮ ਚੱਕ ਹੋਇਆ ਜੀ, ਸ਼ਾਮ ਨੂੰ।
ਦੇਖੋ ਜੇ ਇਹਨਾਂ ਦੀ ਵੀਡੀਓ ਕੱਲ੍ਹ ਪੈ ਜਾਂਦੀ ਤਾਂ ਫੇਰ ਸ਼ਾਇਦ ਕੱਲ੍ਹ ਜਿਹਦਾ ਚੱਕ ਉਹਦਾ ਬਚਾਅ ਹੋ ਜਾਂਦਾ।
ਹਾਂਜੀ, ਬਚਾਅ ਹੋ ਜਾਂਦਾ। ਹਾਂਜੀ, ਹੁਣ ਹੁਣ ਜਦੋਂ ਸਾਡੇ ਕੋਲ ਉੱਥੇ ਭਾਜੀ ਬੰਦਾ ਨਾ ਕੋਈ ਵੀ ਆਵੇ, ਉਹਨੇ ਕਹਿਣਾ ਇਹਦਾ ਲੋਕ ਨਹੀਂ ਲੱਗਦਾ, ਮੈਂ ਸਪੈਸ਼ਲ ਆਪਣੇ ਕੋਲ ਲਵਾਉਣਾ ਵੀ ਇੱਥੇ ਖੜ੍ਹਾ ਕਰਦੇ, ਕੋਈ ਗੱਲ ਨਹੀਂ, ਪੂਰੀ ਰਾਖੀ ਕਰੀਦੀ ਆ।
ਔਰ ਹੂੰ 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 ਜਿਹਦੇ ਤੁਸੀਂ ਪਰਚੀ ਕੱਟਦੇ ਆ।
ਹਾਂ ਹਾਂਜੀ ਹਾਂਜੀ।
ਹੂੰ ਤੇ ਉਦਣ ਮੇਰੇ ਖਿਆਲ ਸਾਢੇ ਸੱਤ ਅੱਠ ਵਜੇ ਸੀ, ਉਦੋਂ ਪਰਚੀ ਨਹੀਂ ਹੁੰਦੀ ਇੱਥੇ।
ਨਹੀਂ, ਇੱਥੇ ਜੀ ਤਿੰਨ ਵਜੇ ਬੰਦ ਹੋ ਜਾਂਦਾ ਇੱਥੇ ਸਿਸਟਮ। ਪਹਿਲਾਂ ਕਹਿੰਦੇ ਇੱਥੇ ਲੱਗੀ ਸੀ ਗਾਰਦ, ਹੁਣ ਗਾਰਦ ਹੈ ਨਹੀਂ।
ਪਰ ਦੇਖੋ ਕਿੱਡੀ ਮਾੜੀ ਗੱਲ ਹੈ, ਚੋਰ ਦੇਖੋ ਇੱਥੇ ਕਿਹੜਾ ਬੰਦਾ ਉਹ ਆਂਦਾ ਜਿਹੜਾ ਤਕਲੀਫ 'ਚ ਹੈ, ਜਿਹਦੇ ਕੋਲ ਬਹੁਤੀ ਸਮਰੱਥਾ ਨਹੀਂ ਹੈ, ਜਿਹਦੇ ਕੋਲ ਬਹੁਤਾ ਖਰਚਾ ਨਹੀਂ ਹੈ। ਆਹ ਭਾਈ ਦੇਖੋ ਇਹਨਾਂ ਦੀ ਇਹਨਾਂ ਦੀ ਹੈਲਪ ਲੈ ਕੇ ਮੋਟਰਸਾਈਕਲ ਲੈ ਕੇ ਆਏ ਆ, ਇਹਨਾਂ ਨੇ ਮਦਦ ਕੀਤੀ ਹੈ। ਔਰ ਚੋਰ ਇੱਥੇ ਚੋਰੀਆਂ ਕਰਦੇ, ਚੋਰਾਂ ਨੂੰ ਵੀ ਯਾਰ ਟੋਕਰਾ ਭਰ ਭਰ ਕੇ ਲਾਹਨਤਾਂ ਤਾਂ ਤੁਹਾਡੇ ਸਿਰ ਤੇ ਪਾਉਂਦੇ ਆ, ਇਹਨਾਂ ਲੋਕਾਂ ਨੂੰ ਤੁਸੀਂ ਤੰਗ ਕਰਦੇ ਹੋ। ਵੈਸੇ ਤਾਂ ਚੋਰੀ ਤਾਂ ਕਿਤੇ ਵੀ ਕਰਨੀ ਪਾਪ ਹੈ, ਪਰ ਇਹਨਾਂ ਦੇ ਹਾਲਾਤ ਤਾਂ ਦੇਖੋ, ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਔਰ ਜਿਹੜੇ ਚੋਰਾਂ ਤੋਂ ਮੋਟਰਸਾਈਕਲ, ਮੈਂ ਕਹਿੰਦਾ ਖਰੀਦਦੇ ਆ ਔਰ ਇੰਨੇ ਸਸਤੇ 'ਚ ਖਰੀਦਦੇ। ਸ- ਸੰਜੀਵ ਭਾਜੀ, ਮੈਂ ਪਤਾ ਕੀਤਾ, ਲੱਖ ਲੱਖ ਰੁਪਏ ਦਾ ਮੋਟਰਸਾਈਕਲ ਹਜ਼ਾਰ ਰੁਪਏ 'ਚ ਲੈ ਲੈਂਦਾ, ਲੈ ਲੈਂਦੇ ਆ ਇਹ ਜਿਹੜੇ ਕਬਾੜੀਏ ਆ।
ਹਾਂਜੀ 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 ਹਾਂਜੀ
ਤਾਂ ਜਿਹੜੇ ਤੁਸੀਂ ਉਹਨਾਂ ਤੋਂ ਖਰੀਦਦੇ ਹੋ, ਕੌਡੀਆਂ ਦੇ ਭਾਅ ਖਰੀਦਦੇ ਹੋ, ਇਹ ਤੁਹਾਨੂੰ ਕਰਨੀਆਂ ਭਰਨੀਆਂ ਇੱਥੇ ਹੀ ਕਰਨੀਆਂ ਪੈਣੀਆਂ। ਆਹ ਬੰਦੇ ਦੇ ਮਨ ਦੀ ਜਿਹੜੀ ਤਕਲੀਫ ਹੈ ਨਾ, ਇਹ ਕਿੱਦਣ ਇੱਧਰੋਂ ਨਿਕਲ ਕੇ ਤੁਹਾਡੇ ਉੱਤੇ ਪੈ ਜਾਣੀ ਆ, ਇਹ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਇਸ ਕਰਕੇ ਜੇ ਥੋੜੀ ਬਹੁਤੀ ਇਨਸਾਨੀਅਤ ਬਾਕੀ ਹੈ, ਇੱਥੇ ਹੀ ਖੜਾ ਕਰ ਜਾਓ ਫਿਰ, ਕਿਉਂਕਿ ਜੇ ਤੁਸੀਂ ਇੱਥੇ ਖੜਾ ਕਰਕੇ ਚਲੇ ਗਏ, ਮੁੜ ਕੇ ਦੁਬਾਰ ਦੀ ਸੀਸੀਟੀਵੀ ਕਢਾਣੀ, ਕੌਣ ਕੱਢ ਕੇ ਗਿਆ, ਤਾਂ ਵੀ ਤਿੰਨ ਦਿਨ ਲਾ ਦੇਣੇ ਇਹਨਾਂ ਨੇ, ਤੁਸੀਂ ਫਿਰ ਨਿਕਲ ਜਾਣਾ ਕਿਤੇ ਦੀ ਕਿਤੇ।
ਹਾਂਜੀ ਇਹ ਤਾਂ ਗੱਲ।
ਇੱਥੇ ਹੀ ਖੜਾ ਕਰ ਜਾਓ, ਵੀਰ ਬਹੁਤ ਤਕਲੀਫ ਚ ਹੈ, ਇਹਦੀ ਮਦਦ ਹੋਣੀ ਚਾਹੀਦੀ ਹੈ। ਅਸੀਂ ਡਾਇਰੈਕਟ ਤੁਹਾਡੇ ਉੱਤੇ ਹੀ ਬੇਨਤੀ ਕਰ ਦਿੰਦੇ ਆ ਕਿ ਖੜਾ ਕਰ ਜਾਓ ਇੱਥੇ। ਬਾਈ, ਕੁਛ ਤੁਸੀਂ ਹੋਰ ਕਹਿਣਾ? ਆਪਣਾ ਨੰਬਰ ਦੱਸ ਦਿਓ ਜੀ, ਦੱਸਣਾ।
ਹਾਂਜੀ, ਨੰਬਰ ਦੱਸ ਦਿੱਤਾ ਜੀ, ਨੜਿਨਵੇਂ ਇੱਕ ਛਿਆਲੀ ਚੁਰਾਨਵੇਂ ਤਿੰਨ ਇਕਹੱਤਰ।
ਹੂੰ ਪੁਲਿਸ ਕੰਪਲੇਂਟ ਤੁਸੀਂ ਕਰਾ ਚੁੱਕੇ ਹੋ?
ਹਾਂਜੀ, ਪੁਲਿਸ ਕੰਪਲੇਂਟ ਉੱਦਣ ਆਪਾਂ ਜਦੋਂ ਤੁਹਾਡਾ ਫੋਨ ਆਇਆ ਸੀਗਾ, ਤੁਸੀਂ ਕਹਿ ਦਿੱਤਾ ਸੀ ਵੀ ਇੱਦਾਂ ਇੱਦਾਂ ਕਰਕੇ ਜਾਇਓ, ਮੈਂ ਜਾਇਆ ਸੀਗਾ।
ਹੂੰ
ਅਤੇ ਬਾਕੀ ਤੁਹਾਨੂੰ ਪਤਾ ਹੀ ਆ ਵੀ ਹੁਣ ਨਵਾਂ ਲੈਣਾ ਜੀ ਲੱਖ ਰੁਪਏ ਦਾ ਬਹੁਤ ਔਖਾ।
ਬਹੁਤ ਔਖਾ, ਪਰ ਦੋ ਦਿਹਾੜੀਆਂ ਟੁੱਟ ਗਈਆਂ ਹੋਣੀਆਂ।
ਹਾਂਜੀ, ਉਹਦੇ ਕਰਕੇ ਬੇਨਤੀ ਆ।
ਹੂੰ ਚਲੋ, ਤਸਵੀਰ ਤਸ
ਇਹ ਤਾਂ ਭਾਜੀ ਆਪ ਕੇਅਰ ਕਰਦੇ ਦੇ ਲੋ ਆਪ ਸਟੈਂਡ ਦੇ ਉੱਥੇ ਤੇ ਅੱਛਾ ਇਹਨਾਂ ਦਾ ਚੱਕ।
ਮਾੜੀ ਗੱਲ ਆ ਇਹ, ਜਿਹੜਾ ਕੋਈ ਕਰਕੇ ਜਾਂਦਾ। ਪਤਾ ਗੱਲ ਕਿਆ ਆ, ਇੱਥੇ ਕੋਈ ਬੰਦਾ ਕੋਈ ਤਕਲੀਫ 'ਚ ਜਾਂਦਾ ਆ, ਜੇ ਕੋਈ ਇੱਥੇ ਹੱਥ ਆ ਗਿਆ ਤਾਂ ਫਿਰ ਇੱਥੇ ਟੰਗੋ ਸਵਾਰ ਕੇ ਭਾਜੀ ਅਗਲੇ ਨੂੰ ਇੱਕ ਵਾਰੀ ਅਕਲ ਆ ਜਾਵੇ ਵੀ ਗਲਤੀ ਕੀਤੀ ਆ ਜੀ, ਕਿ ਨਹੀਂ ਭਾਜੀ?
ਖੁਸ਼ੀ ਨਾਲ ਕੋਈ ਆਂਦਾ।
ਇਹ ਕੰਮ ਕਰਨਾ ਤੇ ਇੱਥੇ ਇਹ ਸੋਚਾਂਗੇ, ਦੱਸੋ ਕੋਈ ਕਿਸੇ ਕੰਮ ਲਈ ਇੱਥੇ ਆਂਦਾ ਹਸਪੀਟਲ ਤਾਂ ਉਹ ਦੇ ਲਵੇ ਇਹ ਕੰਮ ਕਰਨ।
ਹੂੰ ਕੱਲ ਇੱਕ ਹੋਰ ਚੱਕ ਹੋ ਗਿਆ।
ਅੱਛਾ ਜੀ।
ਜੇ ਇਹਨਾਂ ਦੀ ਕੰਪਲੇਂਟ ਤੇ ਗੌਰ ਹੋ ਜਾਂਦਾ ਤਾਂ ਕੱਲ
ਹਾਂਜੀ ਹਾਂਜੀ।
ਉਹ ਬਚ ਜਾਣਾ ਸੀ।
ਕੱਲ ਵਾਲਾ ਬਚ ਜਾਣਾ ਸੀ।
ਮੈਂ ਇੱਕ ਹੋਰ ਹੋਰ ਮੈਸੇਜ
ਇੱਥੇ ਭਾਈ ਦੇਖੋ ਕਿਹੜੇ ਅਮਲੀ ਘੁੰਮਦੇ ਆ।
ਗਾਲ ਨਹੀਂ ਕੱਢੀ।
ਮੈਂ ਚਾਹੁੰਦਾ ਭਰਾਵਾਂ ਆਪਣਿਆਂ ਨੂੰ ਬਈ ਜਿੱਦਾਂ ਹੁਣ ਤੁਸੀਂ ਦਵਾਈ ਲੈਣ ਵੀ ਆਉਂਦੇ ਜਾਂ ਕਿੱਦਾਂ ਵੀ ਆ, ਪਰਚੀ ਜ਼ਰੂਰ ਲੈ ਲਓ, ਚਾਹੇ ਤਿੰਨ ਵਜੇ ਤੱਕ ਆ, ਆਲੇ ਦੁਆਲੇ ਨਾ ਲਾਓ। ਲੱਖ ਰੁਪਏ ਦਾ ਮੋਟਰਸਾਈਕਲ ਆ, ਦਸ ਰੁਪਏ ਨਾਲ ਆਪਾਂ ਨੂੰ ਕੁਛ ਨਹੀਂ ਫਰਕ ਪੈਣਾ।
ਤੇ ਇੱਕ ਬਿਮਾਰ ਦੇ ਨਾਲ ਤੇ ਇੱਕ ਬੰਦਾ ਹੋਰ ਆਵੇ ਜਿਹੜਾ ਮੋਟਰਸਾਈਕਲ ਦੀ ਰਾਖੀ ਕਰੇ, ਹਨਾ?
ਹਾਂਜੀ, ਅਤੇ ਤਾਂ ਕਰਕੇ ਬੇਨਤੀ ਆ ਮੇਰੀ ਅਤੇ ਆਪਣਾ ਪਰਚੀ ਜ਼ਰੂਰ ਲਓ।
ਹਾਂ,
ਅਤੇ ਆਪਣੇ ਮੰਤਰੀ ਸਾਹਿਬ ਤਾਂ ਕਹਿੰਦੇ ਆ ਜੀ ਆ ਅਸੀਂ ਇਹ ਪਰਚੀ ਮਾਫ ਕਰ ਦੇਣੀ ਆ, ਆਹ ਜਿਹੜਾ ਨੁਕਸਾਨ ਹੋਇਆ ਉਹ ਫਿਰ ਕੌਣ ਭਰੂਗਾ ਜੀ?
ਉਹ ਕੌਣ ਮਾਫ ਕਰੂ?
ਹਾਂਜੀ, ਅਤੇ ਤਾਂ ਕਰਕੇ ਮੈਂ ਕਹਿੰਦਾ ਵੀ ਪਰਚੀ ਜ਼ਰੂਰ ਲਓ, ਉਹ 'ਚ ਤੁਹਾਡੀ ਸੇਫਟੀ ਆ, ਦਸ ਰੁਪਏ ਨਾਲ ਫਰਕ ਕੁਛ ਨਹੀਂ ਪੈਂਦਾ।
ਮਾੜੀ ਗੱਲ ਆ,
ਅਤੇ ਆਪਾਂ ਹਾਂਜੀ, ਹੱਥ ਜੋੜ ਕੇ ਬੇਨਤੀ ਆ, ਆਪਾਂ ਤਾਂ ਇਹ ਕਹਿੰਦੇ ਵੀ
ਲੱਖ ਰੁਪਏ ਦੀ ਚੀਜ਼ ਬਚ ਜਾਂਦੀ ਆ। ਅੱਜ ਤੱਕ ਲੋਕ ਸਾਨੂੰ ਫੋਨ ਕਰਦੇ ਪਰਚੀ ਬੰਦ ਕਰਾ ਦਿਓ, ਹੁਣ ਚੋਰੀਆਂ ਕਰਕੇ ਲੋਕ ਕਹਿੰਦੇ ਭਾਜੀ ਚੌਵੀ ਘੰਟੇ ਪਰਚੀ ਕਰਾ ਦਿਓ। ਆਹ ਮੋਟਰਸਾਈਕਲ ਤਾਂ ਬਚੇ ਸਾਡਾ, ਦਸ ਰੁਪਏ ਦੇਣਾ ਸੌਖਾ,
ਇਹਦੇ ਨਾਲ ਤਾਂ ਫਿਰ ਆਟੋ 'ਚ ਆਉਣਾ ਖਰਾ, ਦਸ ਰੁਪਈਏ ਲਾ ਕੇ, ਇੰਨਾ ਸਾਧਨ ਵੀ ਇੱਥੇ ਸਾਲਾ ਡਰ ਹੀ ਆ ਸਾਧਨ।
ਮਾੜੀ ਗੱਲ ਆ ਯਾਰ, ਬਹੁਤ ਜ਼ਿਆਦਾ ਮਾੜੀ ਗੱਲ ਆ।
ਗਰੀਬ ਬੰਦੇ ਨੇ ਕਿੱਥੋਂ ਲੈ ਲੈਣਾ ਭਾਜੀ।
ਸਾਧਨ ਦਾ ਫ ਫਾਇਦਾ ਤਾਂ ਤਾਂ ਹੀ ਹੋਊਗਾ ਵੀ ਜੇ ਸਾਡਾ ਸਾਧਨ ਇੱਥੇ ਸੇਫ ਰਹੂਗਾ।
ਸੇਫ ਰਵੇ।
ਅਤੇ ਉਹ ਤੋਂ ਬਾਅਦ ਅਸੀਂ ਇਹ ਵੀ ਸਲਾਹ ਦਿੰਦੇ ਹਾਂ ਵੀ ਜੋ ਠੇਕੇਦਾਰ ਹੈ, ਚਲੋ ਇਸੇ ਦਸ ਰੁਪਏ ਦੇ ਜ਼ਰੀਏ ਇਸ ਠੇਕੇਦਾਰ ਦਾ ਰੁਜ਼ਗਾਰ ਵੀ ਚੱਲਦਾ। ਹਾਂਜੀ।
ਨਹੀਂ, ਪਰ ਜਿਹਦਾ ਸਾਧਨ ਚਲਾ ਗਿਆ ਨਾ, ਵੱਡੀ ਗੱਲ ਉਹ ਆ। ਨਾਲ ਦੀ ਨਾਲ ਅਸੀਂ ਫਿਰ ਤੋਂ ਲਾਸਟ 'ਚ ਬੇਨਤੀ ਕਰਨਾ ਚਾਹੁੰਦੇ ਹਾਂ, ਤਸਵੀਰਾਂ ਸਕਰੀਨ ਤੇ ਨਜ਼ਰ ਆ ਰਹੀਆਂ, ਤੁਸੀਂ ਇਹਨਾਂ ਚੋਰਾਂ ਨੂੰ ਪਛਾਣਦੇ ਹੋ, ਤੁਸੀਂ ਇਹਨਾਂ ਨੂੰ ਜਾਣਦੇ ਹੋ, ਇਹਨਾਂ ਨੂੰ ਕਿਤੇ ਦੇਖਿਆ, ਜ਼ਰੂਰ ਇਤਲਾਹ ਕਰ ਦਿਓ। ਕਾਰਨ ਇਹੀ ਹੈ ਕਿ ਇਹਨਾਂ ਦਾ ਮੋਟਰਸਾਈਕਲ ਚੱਕ ਹੋਇਆ, ਉਸ ਤੋਂ ਬਾਅਦ ਕਿਸੇ ਹੋਰ ਦਾ ਚੱਕ ਹੋਇਆ। ਤੁਹਾਡੀ ਮਦਦ ਨਾਲ ਇੰਨਾ ਹੋ ਸਕਦਾ ਕਿ ਇਹ ਚੋਰ ਫੜੇ ਜਾ ਸਕਦੇ ਤੇ ਮੋਹਰੇ ਕਿਸੇ ਹੋਰ ਦਾ ਇਸ ਹਸਪਤਾਲ ਤੋਂ ਮੋਟਰਸਾਈਕਲ ਨਹੀਂ ਚੱਕ ਹੋਊਗਾ।
ਇਹ ਵੀ ਇਹ ਵੀ
ਤੇ ਇਸ ਕਰਕੇ ਬੇਨਤੀ ਹੈ, ਇਤਲਾਹ ਜ਼ਰੂਰ ਕਰ ਦਿਓ। ਨੰਬਰ ਭਾਜੀ ਹੁਣ ਦਾ ਵੀ ਅਸੀਂ ਦੱਸ ਦਿੱਤਾ ਹੈ, ਕੈਪਸ਼ਨ 'ਚ ਪਾ ਦਾਂਗੇ। ਸਾਡਾ ਨੰਬਰ ਹੈ ਤਿੰਨ ਅੱਠ ਛੇ ਜ਼ੀਰੋ ਇੱਕ ਜ਼ੀਰੋ ਇੱਕ ਪੰਜ ਤਿੰਨ ਤਿੰਨ। ਰਲ ਮਿਲ ਕੇ ਵੀਰ ਦੀ ਮਦਦ ਕਰਨੀ ਔਰ ਜਿਹੜਾ ਗੁਪਤ ਸਾਨੂੰ ਇਨਫੋਰਮੇਸ਼ਨ ਦੇਗਾ ਉਹਦਾ ਜ਼ਰੂਰ ਮਾਣ ਸਤਿਕਾਰ ਹੋਏਗਾ, ਉਹ ਵੀ ਗੁਪਤ ਰਹੇਗਾ। ਬਹੁਤ ਸ਼ੁਕਰੀਆ।
ਇਹ ਵੀ ਭਾਜੀ ਆਪਣੇ।